ਸਬਜ਼ੀਆਂ ਦੀ ਕਾਸ਼ਤ ਕਰ ਰਹੇ ਹੋ, ਖੇਤ ਤਿਆਰ ਕਰਨ ਤੋਂ ਪਹਿਲਾਂ 3 ਮਿੰਟ ਦਾ ਸਮਾਂ ਕੱਢ ਕੇ ਮੇਰੀ ਇਹ ਵੀਡੀਓ ਪੂਰੀ ਪ੍ਰੋਪਰ ਦੇਖ ਲਿਓ। ਕਿਹੜਾ ਕਿਹੜਾ ਪ੍ਰੋਸੈਸ, ਕਿਹੜਾ ਕਿਹੜਾ ਪ੍ਰੋਡਕਟ ਪਾਉਣਾ ਹੈ ਜੀ, ਉਹਦੇ ਬਾਰੇ ਮੈਂ ਜਾਣਕਾਰੀ ਇਹਦੇ ਵਿੱਚ ਸਾਂਝੀ ਕੀਤੀ ਹੈ ਜੀ। ਇਸ ਵੀਡੀਓ ਨੂੰ ਪੂਰਾ ਪ੍ਰੋਪਰ ਦੇਖਿਓ ਤੇ ਜੇ ਕਿਸੇ ਵੀ ਤਰ੍ਹਾਂ ਦੀ ਸਬਜ਼ੀ ਦੀ ਪਨੀਰੀ ਚਾਹੀਦੀ ਹੈ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਸਾਡੇ ਫਾਰਮ ਤੋਂ ਆ ਕੇ ਸਬਜ਼ੀਆਂ ਦੀਆਂ ਪਨੀਰੀਆਂ ਲਿਜਾ ਸਕਦੇ ਹੋ। ਜੇ ਕਿਸੇ ਨੂੰ ਕਮਰਸ਼ੀਅਲੀ ਜ਼ਿਆਦਾ ਪਨੀਰੀ ਚਾਹੀਦੀ ਹੈ ਤਾਂ ਆਉਣ ਤੋਂ ਪਹਿਲਾਂ ਫੋਨ ਜ਼ਰੂਰ ਕਰੋ ਜੀ। ਨੰਬਰ ਸਾਡਾ ਸਕਰੀਨ ਤੇ ਆ ਰਿਹਾ। ਇਸ ਵੀਡੀਓ ਨੂੰ ਪੂਰਾ ਦੇਖਿਓ ਤੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਸਬਜ਼ੀਆਂ ਵਾਲੇ ਖੇਤਾਂ ਲਈ ਤਿਆਰੀ ਕਰ ਰਹੇ ਹਾਂ ਜੀ। ਤੁਸੀਂ ਦੇਖੋ, ਇੱਧਰ ਪਹਿਲਾਂ ਵੀ ਆਪਣੀ ਬੰਦ ਗੋਭੀ ਸੀ, ਬੰਦ ਗੋਭੀ ਖਤਮ ਕਰਤੀ ਤੇ ਦੁਬਾਰਾ ਇਸ 'ਚ ਫਿਰ ਸਬਜ਼ੀਆਂ ਹੀ ਲਾਉਣੀਆਂ ਜੀ। ਉਧਰ ਦੇਖੋ, ਉਹ ਮਲਚਿੰਗ ਪਾ ਕੇ ਉੱਪਰ ਲੋ ਟਨਲ ਕਰਨੀ ਹੈ ਤੇ ਹੁਣ ਇਹ 'ਚ ਬਿਮਾਰੀਆਂ ਦਾ ਅਟੈਕ ਵੀ ਆਊਗਾ। ਇਹ 'ਚ ਆਪਾਂ ਉਹ ਤੁਸੀਂ ਦੇਖੋ ਢੇਰੀ ਥੋੜ੍ਹੀਆਂ ਜਿਹੀਆਂ ਢੇਰੀਆਂ ਲੱਗੀਆਂ, ਆਪਾਂ ਮੁਰਗਿਆਂ ਵਾਲੀ ਖਾਦ ਵੀ ਪਾਈ ਆ। ਤਾਂ ਬਿਮਾਰੀ ਸਾਡੇ ਖੇਤਾਂ ਦੇ ਵਿੱਚ ਨਾ ਆਵੇ, ਕੋਈ ਸਮੱਸਿਆ ਨਾ ਆਵੇ, ਫੰਗਸ ਨਾ ਆਵੇ ਤੇ ਜੇ ਮੁਰਗਿਆਂ ਦੀ ਖਾਦ ਪਾਈ ਆ, ਸਿਉਂਕ ਨਾ ਪਵੇ, ਤਾਂ ਉਹਦੇ ਲਈ ਅਸੀਂ ਕਿਹੜਾ ਟਰੀਟਮੈਂਟ ਕਰਦੇ ਆ, ਉਹਦੇ ਬਾਰੇ ਮੈਂ ਗੱਲਬਾਤ ਤੁਹਾਡੇ ਨਾਲ ਸਾਂਝੀ ਕਰੂੰਗਾ ਜੀ। ਇਹ ਸਾਰਾ ਮਟੀਰੀਅਲ ਪਿਆ, ਇਹਦੇ ਬਾਰੇ ਮੈਂ ਤੁਹਾਨੂੰ ਥੋੜ੍ਹਾ ਜਿਹਾ ਦੱਸੂੰਗਾ ਜੀ ਵੀ ਕਿਹੜਾ ਕਿਹੜਾ ਜੀ ਕਿਹੜੇ ਕੰਮ ਲਈ ਅਸੀਂ ਵਰਤਦੇ ਹਾਂ ਤੇ ਉਹਦੀ ਸਾਨੂੰ ਜ਼ਰੂਰਤ ਕਿਉਂ ਪੈਂਦੀ ਹੈ ਜੀ। ਕਿਉਂਕਿ ਜ਼ਰੂਰਤ ਬਾਰੇ ਮੈਂ ਪਹਿਲਾਂ ਦੱਸਦਾ, ਇੱਕ ਅਸੀਂ ਮੁਰਗਿਆਂ ਵਾਲੀ ਰੇਹ ਪਾਉਂਦੇ ਹਾਂ ਜੀ ਖੇਤ ਦੇ ਵਿੱਚ, ਠੰਡ ਦੇ ਵਿੱਚ ਪਾਉਂਦੇ ਹਾਂ, ਗਰਮੀ ਤੇ ਅਸੀਂ ਨਹੀਂ ਪਾਉਂਦੇ, ਗਰਮੀ 'ਚ ਉਹ ਸੇਕ ਸਾੜ ਮਾਰਦੀ ਹੈ। ਨੰਬਰ 2, ਇਸ ਖੇਤ ਦੇ ਵਿੱਚ ਪਹਿਲਾਂ ਵੀ ਤੁਸੀਂ ਦੇਖੋ ਵੀ ਸਬਜ਼ੀਆਂ ਵਾਲੇ ਪੱਤੇ ਵਗੈਰਾ ਪਏ ਆ, ਇਹਨਾਂ ਨੂੰ ਹੁਣ ਇਹਨਾਂ ਨੇ ਡੀਕੰਪੋਜ਼ ਹੋਣਾ, ਜਦੋਂ ਗਲਣਾ ਉਦੋਂ ਫੰਗਸ ਦਾ ਅਟੈਕ ਇੱਥੇ ਆਉਣਾ ਆ। ਤਾਂ ਇਹਦੀ ਤਿਆਰੀ ਕਿਹੜੇ ਰੋਗ ਕਰਨੀ ਹੈ, ਕਿੰਨੀ ਡੋਜ਼ ਪਾਉਣੀ, ਉਹ ਸਾਰੀਆਂ ਗੱਲਾਂ ਬਾਤਾਂ ਤੁਹਾਡੇ ਨਾਲ ਆਪਾਂ ਇਸ ਵੀਡੀਓ ਦੇ ਵਿੱਚ ਕਰਾਂਗੇ। ਜੇ ਤਾਂ ਵੀਡੀਓ ਨੂੰ YouTube ਤੇ ਵੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, Facebook ਤੇ ਵੇਖ ਰਹੇ ਤਾਂ ਪੇਜ ਨੂੰ ਲਾਈਕ ਅਤੇ ਫੋਲੋ ਜ਼ਰੂਰ ਕਰੋ ਤਾਂ ਕਿ ਆਉਣ ਵਾਲੀਆਂ ਨਵੀਆਂ ਵੀਡੀਓ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕਣ।
ਸਭ ਤੋਂ ਪਹਿਲਾਂ ਖਾਦਾਂ ਦੀ ਵਰਤੋਂ ਜੇ ਗੱਲ ਕਰੀਏ, 50 ਤੋਂ 100 ਕਿਲੋ DAP ਅਤੇ 50 ਤੋਂ 100 ਕਿਲੋ ਪੋਲੀਸਲਫੇਟ ਪ੍ਰਤੀ ਏਕੜ ਵਰਤੋਂ ਕਰੋ ਤਾਂ ਰਿਜ਼ਲਟ ਵਧੀਆ ਮਿਲਦੇ ਨੇ। ਜਿਨ੍ਹਾਂ ਏਰੀਆ ਵਿੱਚ ਪੋਲੀਸਲਫੇਟ ਨਹੀਂ ਮਿਲਦੀ, ਉਹ 50 ਕਿਲੋ ਪੋਟਾਸ਼, ਉਸ ਦੇ ਨਾਲ 10 ਕਿਲੋ ਕੈਲਸ਼ੀਅਮ ਨਾਈਟ੍ਰੇਟ ਅਤੇ 5 ਕਿਲੋ ਸਲਫਰ ਦੀ ਵਰਤੋਂ ਖੇਤ ਤਿਆਰ ਕਰਨ ਵੇਲੇ ਕਰ ਸਕਦੇ ਨੇ। ਸਾਰਾ ਕੁਝ ਖੇਤ ਦੇ ਵਿੱਚ ਪਾ ਕੇ ਹਲਕੀ ਵਹਾਈ ਕਰਕੇ ਤੇ ਵਿੱਚੋਂ ਖੇਲਾਂ ਜਾਂ ਬੈੱਡ ਤੁਸੀਂ ਬਣਾ ਸਕਦੇ ਹੋ, ਜਿਹਦੇ ਨਾਲ ਤੁਹਾਨੂੰ ਰਿਜ਼ਲਟ ਚੰਗੇ ਮਿਲਦੇ ਨੇ। ਬਾਕੀ ਬਾਇਓ ਪ੍ਰੋਡਕਟਾਂ ਬਾਰੇ ਸਾਰੀ ਜਾਣਕਾਰੀ ਅੱਗੇ ਦਿੱਤੀ ਹੈ।
ਤੇ ਹੁਣ ਆਪਾਂ ਜੇ ਗੱਲ ਕਰਦੇ ਹਾਂ ਤਿਆਰੀ ਦੀ, ਤੇ ਤਿਆਰੀ ਦੇ ਵਿੱਚ ਸਭ ਤੋਂ ਪਹਿਲਾਂ ਆਪਾਂ NPK bacteria ਪਾ ਰਹੇ ਹਾਂ ਕਿ ਜਿੰਨੀ ਵੀ ਆਪਣੀ ਖਾਦ ਹੈ, ਕਿਉਂਕਿ ਇੱਥੇ ਮਲਚਿੰਗ ਪੈ ਜਾਣੀ ਆ। ਫਿਰ ਜਦੋਂ ਮਲਚਿੰਗ ਪੈ ਜਾਂਦੀ ਹੈ ਤਾਂ ਖਾਦ ਹੈ ਜਿਹੜੀ ਅਸੀਂ DAP ਵਗੈਰਾ, ਪੋਟਾਸ਼ ਜੋ ਵੀ ਪਾਉਂਦੇ ਆ, ਉਹ ਸਟੋਰ ਜਮ੍ਹਾਂ ਹੋ ਜਾਂਦੀ ਹੈ। ਇਹ ਉਹਨੂੰ ਜਮ੍ਹਾਂ ਨਹੀਂ ਹੋਣ ਦਊਗਾ। ਜਿੰਨੀ ਵੀ ਖਾਦ ਅਸੀਂ ਪਾਵਾਂਗੇ, ਸਾਰੀ ਘੋਲ ਕੇ ਸਾਡੇ ਬੂਟੇ ਨੂੰ ਦਿੰਦਾ ਰਹੂਗਾ ਜੀ। ਇਹ ਇਸੇ ਤਰ੍ਹਾਂ ਇਹ ਸਲਫਰ ਤੇ ਆਇਰਨ ਦਾ ਬੈਕਟੀਰੀਆ ਹੈ ਜੀ ਇਹਦੇ ਵਿੱਚ, ਪਲੱਸ ਸੀਵੀਡ ਨਾਲ ਹੈ ਜੀ। ਇਹ ਜਿਹਨੂੰ ਬਾਇਓ ਜੈਮ ਆਪਾਂ ਕਹਿ ਸਕਦੇ ਹਾਂ ਇੱਕ ਹਿਸਾਬ ਦੇ ਨਾਲ, ਇਹ ਬਾਇਓ ਪ੍ਰੋਡਕਟ ਹੈ ਜੀ ਤੇ ਇਹ ਵੀ ਪਲਾਂਟ ਦੀ ਨਿਊਟ੍ਰੀਐਂਟ ਅਪਟੇਕ ਵਧਾਉਂਦਾ ਹੈ। ਇਸੇ ਤਰੀਕੇ ਨਾਲ ਫਸਲ ਰਕਸ਼ਕ ਤੇ ਆਪਣਾ ਸੰਜੀਵਨੀ ਆ ਗਿਆ ਜੀ। ਇਹ ਦੋਵੇਂ ਪ੍ਰੋਡਕਟ ਆਪਾਂ ਸਪਰੇਅ ਦੇ ਰੂਪ 'ਚ ਵੀ ਵਰਤ ਲੈਂਦੇ ਆ ਤੇ ਹੇਠਾਂ ਜ਼ਮੀਨ 'ਚ ਵੀ ਪਾਉਂਦੇ ਆ ਜੀ। ਇਹ ਫੰਗਸ ਨੂੰ ਰੋਕਣ ਦਾ ਕੰਮ ਕਰਦੇ ਨੇ। ਜਿੰਨੀਆਂ ਵੀ ਮਿੱਤਰ ਫੰਗਸਾਂ ਆ, ਇਹ ਡਿਵੈਲਪ ਕਰਦੇ ਨੇ ਤੇ ਜਿਹੜੀ ਬੈਡ ਫੰਗਸ ਹੈ, ਜਿਹੜੀ ਮੰਨ ਲਓ ਜਿਹੜੀ ਤੁਹਾਡੇ ਫਸਲ ਨੂੰ ਨੁਕਸਾਨ ਪਹੁੰਚਾਉਂਦੀ ਹੈ, ਉਹਨੂੰ ਖਤਮ ਕਰਦੇ ਨੇ। ਇਸੇ ਤਰੀਕੇ ਨਾਲ ਕਾਲੀ ਚੱਕਰ ਆਪਾਂ ਵਰਤ ਰਹੇ ਹਾਂ ਜੀ। ਕਾਲੀ ਚੱਕਰਾ ਜਿਹੜਾ ਉਹ ਜਿੰਨੇ ਵੀ ਤੁਹਾਡੇ ਜਿੱਦਾਂ ਸੁੰਡੀ ਪੈ ਜਾਂਦੀ ਆ, ਸਿਉਂਕ ਪੈ ਜਾਂਦੀ ਆ, ਉਹਨਾਂ ਤੋਂ ਬਚਾਅ ਲਈ ਜਿਹੜਾ ਆਪਣਾ ਮੁੱਖ ਰੋਲ ਨਿਭਾਉਂਦਾ ਹੈ। ਜ਼ਮੀਨ ਦੇ ਵਿੱਚ ਜਿੰਨੀਆਂ ਵੀ ਤੁਹਾਡੇ ਜਿਹੜੇ ਕੀੜੇ, ਹਾਨੀਕਾਰਕ ਕੀੜੇ ਆ, ਉਹਨਾਂ ਨੂੰ ਖਤਮ ਕਰ ਦੂਗਾ ਜੀ। ਤੇ ਨਮੈਟੋ ਫ੍ਰੀ ਨੀਮਾਟੋਡ ਤੋਂ ਬਚਾਊਗਾ, ਕਿਉਂਕਿ ਸਬਜ਼ੀਆਂ ਦੇ ਵਿੱਚ ਖਾਸ ਕਰਕੇ ਇਹ ਸਮੱਸਿਆ ਜ਼ਿਆਦਾ ਆਉਂਦੀ ਆ ਵੀ ਕਿਸੇ ਵੇਲੇ ਨੀਮਾਟੋਡ ਆ ਜਾਂਦਾ ਜੀ, ਤੇ ਨੀਮਾਟੋਡ ਤੋਂ ਬਚਾਅ ਲਈ ਨਮੈਟੋ ਫ੍ਰੀ ਵਰਤ ਰਹੇ ਆ। ਪਰ ਜੇ ਕੱਲਾ ਨਮੈਟੋ ਫ੍ਰੀ ਤੁਸੀਂ ਪਾਓਗੇ, ਉਹ ਕੰਮ ਨਹੀਂ ਕਰਨਾ ਜੀ। ਇਸ ਕਰਕੇ 1, 2 ਤੇ 3, ਇਹਨਾਂ ਤਿੰਨਾਂ ਦਾ ਕੰਬੀਨੇਸ਼ਨ ਜਿਹੜਾ ਉਹ ਪਾਉਣਾ ਪੈਂਦਾ, ਫਿਰ ਨੀਮਾਟੋਡ ਦਾ ਕੰਟਰੋਲ ਜਿਹੜਾ ਬਹੁਤ ਜ਼ਿਆਦਾ ਵਧੀਆ ਆਉਂਦਾ ਜੀ। ਇਹ ਬੈਂਗਲੌਰ ਇੰਸਟੀਚਿਊਟ ਦੀ ਰਿਕਮੈਂਡੇਸ਼ਨ ਵੀ ਇਸ ਚੀਜ਼ ਤੇ ਹੈਗੀ ਹੈ ਜੀ, ਤੁਸੀਂ ਉਹ ਵੀ ਜਾ ਕੇ ਪੜ੍ਹ ਸਕਦੇ ਹੋ। ਮਾਤਰਾ ਜਿਹੜੀ ਅਸੀਂ ਲੈ ਰਹੇ ਹਾਂ ਜੀ, 1 ਕਿੱਲੇ ਮਗਰ ਇਹਨਾਂ ਦੇ ਇੱਕ ਇੱਕ ਪੈਕਟ ਲੈ ਰਹੇ ਹਾਂ ਤੇ ਬਾਕੀ ਸਾਰੇ ਪ੍ਰੋਡਕਟ ਅਸੀਂ 2-2 ਕਿਲੋ ਲੈ ਰਹੇ ਹਾਂ। ਤੇ ਇਹਨੂੰ ਅਸੀਂ ਮਿਕਸ ਕਰਾਂਗੇ ਜੀ ਵਰਮੀ ਕੰਪੋਸਟ ਦੇ ਵਿੱਚ। ਵਰਮੀ ਕੰਪੋਸਟ 'ਚ ਇਹਦੀ ਅਸੀਂ ਮਿਕਸਿੰਗ ਕਰ ਦੇਣੀ ਆ, ਕਿਉਂਕਿ ਛੱਟਾ ਆ ਜੇ ਕਿਸੇ ਵੀ ਚੀਜ਼ ਤੁਸੀਂ ਰਲਾ ਕੇ ਛੱਟਾ ਦੇ ਸਕਦੇ ਹੋ। ਕੋਸ਼ਿਸ਼ ਇਹ ਕਰੋ ਕਿ ਖਾਦ ਦੇ ਵਿੱਚ ਰਲਾ ਕੇ ਛੱਟਾ ਇਹਦਾ ਨਾ ਦਿੱਤਾ ਜਾਵੇ। ਇਹਦਾ ਛੱਟਾ ਦੇਣ ਲਈ ਤੁਸੀਂ ਨਾਰਮਲ ਖੇਤ ਦੀ ਮਿੱਟੀ ਦੀ ਵਰਤੋਂ ਵੀ ਕਰ ਸਕਦੇ ਹੋ। ਖੇਤ ਦੀ ਮਿੱਟੀ ਪਾ ਲਓ ਤੁਸੀਂ, ਵਰਮੀ ਕੰਪੋਸਟ ਪਾ ਲਓ, ਸਿਟੀ ਕੰਪੋਸਟ, ਜਿਹੜੀ ਮਰਜ਼ੀ ਖਾਦ ਪਾ ਲਓ, ਪਰ ਕੋਸ਼ਿਸ਼ ਇਹ ਕਰੋ ਕਿ ਕੈਮੀਕਲ ਵਾਲੀਆਂ ਖਾਦਾਂ ਜਿਹੜੀਆਂ ਉਹਨਾਂ ਦੇ ਵਿੱਚ ਇਹਦੀ ਮਿਕਸਿੰਗ ਨਾ ਕਰੋ। ਹੁਣ ਇਹਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰਕੇ ਦੋ ਤਿੰਨ ਵਾਰ ਗੋਡੀ ਦੇ ਕੇ ਤੇ ਉਸ ਤੋਂ ਬਾਅਦ ਖੇਤ 'ਚ ਛੱਟਾ ਦੇ ਦਾਂਗੇ। ਛੱਟਾ ਦੇ ਕੇ ਤੁਸੀਂ ਖੇਲਾਂ ਬਣਾ ਸਕਦੇ ਹੋ, ਬੈੱਡ ਬਣਾ ਸਕਦੇ ਹੋ ਤੇ ਤੁਹਾਡੇ ਖੇਤ ਦੇ ਵਿੱਚ 90% ਕਿਸੇ ਤਰੀਕੇ ਦੀ ਬਿਮਾਰੀ ਦਾ ਹਮਲਾ ਨਹੀਂ ਹੋਊਗਾ, ਸਿਉਂਕ ਦਾ ਹਮਲਾ ਨਹੀਂ ਹੋਊਗਾ। ਤੁਸੀਂ ਮਲਚਿੰਗ ਪਾਓ, ਲੋ ਟਨਲ ਕਰੋ ਜਾਂ ਬਿਨਾਂ ਲੋ ਟਨਲ ਤੋਂ, ਬਿਨਾਂ ਮਲਚਿੰਗ ਤੋਂ ਵੀ ਸਬਜ਼ੀਆਂ ਬੀਜਣੀਆਂ ਨੇ ਤਾਂ ਛੇਤੀ ਖੇਤ ਤਿਆਰ ਕਰਕੇ ਤੁਸੀਂ ਸਬਜ਼ੀਆਂ ਇਸ ਤਰੀਕੇ ਨਾਲ ਬੀਜ ਸਕਦੇ ਹੋ। ਇਹ ਸਾਰੇ ਪ੍ਰੋਡਕਟ ਤੁਸੀਂ ਵਰਤ ਸਕਦੇ ਹੋ। ਕੰਪਨੀ ਮੈਂ ਰਿਕਮੈਂਡ ਨਹੀਂ ਕਰਦਾ, ਤੁਸੀਂ ਕਿਸੇ ਵੀ ਕੰਪਨੀ ਦੇ ਇਹ ਵਾਲੇ ਟੈਕਨੀਕਲ ਜਿਹੜੇ ਸਰਚ ਕਰ ਸਕਦੇ ਹੋ। ਅਸੀਂ IPL ਦੇ ਵਰਤਦੇ ਹਾਂ, ਸਾਨੂੰ ਇਹਦੇ ਰਿਜ਼ਲਟ ਚੰਗੇ ਮਿਲਦੇ ਆ। ਇਸ ਦੇ ਸੰਬੰਧ ਜੇ ਕੋਈ ਹੋਰ ਜਾਣਕਾਰੀ ਚਾਹੀਦੀ ਹੋਵੇ ਤਾਂ ਤੁਸੀਂ ਕਮੈਂਟ ਕਰ ਸਕਦੇ ਹੋ, ਆਪਾਂ ਉਹਦਾ ਜਵਾਬ ਦੇਣ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ਧੰਨਵਾਦ।